Construction Worker and Labour Union ਜ਼ਿਲ੍ਹਾ ਫਾਜ਼ਿਲਕਾ ਵੱਲੋਂ ਅੱਜ ਫਿਰ ਉਸਾਰੀ ਕਿਰਤੀ ਲਾਭਪਾਤਰੀਆਂ ਦਾ ਜਿਹੜਾ ਹਾਲ ਜਾਣਨ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ। ਅਸੀਂ ਮੌਜੂਦ ਹਾਂ, ਇਹ ਹੈਲਪ ਡੈਸਕ ਹੈ ਕਿਰਤ ਵਿਭਾਗ ਫਾਜ਼ਿਲਕਾ। ਇੱਥੇ ਇੱਕ ਸਾਥੀ ਜਿਹੜੇ ਗੁਰਸੇਵਕ ਜੀ, ਉਹ ਕੰਮ ਕਰ ਰਹੇ ਨੇ। ਪਿਛਲੇ ਲੰਬੇ ਸਮੇਂ ਤੋਂ ਜਿਹੜੇ ਉਸਾਰੀ ਕਿਰਤੀ ਨੇ, ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ 100 ਤੋਂ ਵੱਧ ਜਿਹੜੇ ਨੇ, ਉਹਦੇ ਵਿੱਚ ਭੈਣਾਂ ਵੀ ਨੇ, ਭਰਾ ਵੀ ਨੇ, ਆਮ ਕਿਰਤੀ ਨੇ, ਆਪਣਾ ਕੰਮ ਕਾਰ ਛੱਡ ਕੇ ਜਿਹੜੇ ਇੱਥੇ ਆਏ ਨੇ, ਉਹਨਾਂ ਦੀ ਗੱਲਬਾਤ ਦੱਸਣ ਵਾਸਤੇ, ਉਹਨਾਂ ਦੀ ਗੱਲਬਾਤ ਪ੍ਰਸ਼ਾਸਨ ਤੱਕ ਪਹੁੰਚਾਉਣ ਵਾਸਤੇ ਕਿ ਉਹ ਕਿਵੇਂ, ਉਹ ਕਿੰਨੀਆਂ ਤਕਲੀਫਾਂ ਦੇ ਵਿੱਚੋਂ ਸਵੇਰੇ ਉੱਠ ਕੇ ਰਾਤ ਨੂੰ 9 ਵਜੇ, ਰਾਤ ਨੂੰ 12 ਵਜੇ, 2 ਵਜੇ ਜਾਂ ਸਵੇਰੇ 4 ਵਜੇ ਇੱਥੇ ਆਉਂਦੇ ਨੇ ਔਰ ਫਿਰ ਖਾਲੀ ਹੱਥ ਉਹਨਾਂ ਨੂੰ ਉਵੇਂ ਵਾਪਸ ਮੁੜਨਾ ਪੈ ਰਿਹਾ ਹੈ। ਜਾਣਾਂਗੇ, ਕਿਉਂਕਿ ਜਿਹੜੀ ਗਰਾਊਂਡ ਦੀ ਹਕੀਕਤ ਜਦੋਂ ਤੱਕ ਨਹੀਂ ਜਾਣਦੇ, ਉਹ ਉਦੋਂ ਤੱਕ ਨਹੀਂ ਪਤਾ ਲੱਗਦਾ। ਸੋ ਇਸ ਕਰਕੇ ਹੈ ਕਿ ਅਸੀਂ ਜਿਹੜੇ ਇੱਥੇ ਲਾਭਪਾਤਰੀ ਬੈਠੇ ਨੇ, ਉਹਨਾਂ ਨਾਲ ਜ਼ਰੂਰ ਪਹਿਲਾਂ ਗੱਲਬਾਤ ਕਰਾਂਗੇ ਕਿ ਜਿਹੜੇ ਸਾਥੀ ਨੇ ਪਹਿਲਾਂ ਸਾਨੂੰ ਸੱਦਾ ਦਿੱਤਾ, ਉਹਨਾਂ ਨੂੰ ਕਵਾਂਗੇ ਕਿ ਪਹਿਲਾਂ ਉਹ ਜ਼ਰੂਰ ਗੱਲ ਕਰਨ ਕਿ ਦੁਬਾਰਾ ਕਿਉਂ ਸੱਦਾ ਦੇਣ ਦੀ ਲੋੜ ਪਈ। ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਜੀ ਚਾਨਣ ਰਾਮ।
ਠੀਕ ਹੈ ਜੀ।
ਪਿੰਡ ਕੱਲੂ ਹੈ ਜੀ ਮੇਰਾ।
ਠੀਕ ਹੈ।
ਠੀਕ ਹੈ ਜੀ। ਤੇ ਮੈਂ ਇੱਥੇ ਸ਼ੁੱਕਰਵਾਰ ਵੀ ਆਇਆ ਸੀ, ਜਦੋਂ ਤੁਸੀਂ ਇੱਥੇ ਆਏ ਸੀ ਤੇ ਬੋਲ ਕੇ ਗਏ ਸੀ, ਮੈਂ ਉਹਦੇ ਵਿੱਚ ਮੈਂ ਵੀ ਇੱਕ ਸ਼ਿਕਾਇਤ ਦਰਜ ਕਰਾਈ ਸੀਗੀ।
ਠੀਕ ਹੈ।
ਫਿਰ ਉਸ ਤੋਂ ਬਾਅਦ ਅਸੀਂ ਸੋਮਵਾਰ ਫਿਰ ਆਏ ਹਾਂ ਜੀ।
ਅੱਛਾ ਜੀ।
ਆ ਗੁਰਸੇਵਕ ਸਰ ਜੀ ਨੂੰ ਮੈਂ, ਮੇਰਾ ਨੰਬਰ ਸੀਗਾ 54 ਤੇ ਇਹਨਾਂ ਨੇ 120 ਨੰਬਰ ਸਾਰੇ ਹੋ ਚੁੱਕੇ ਸੀਗੇ।
ਅੱਛਾ ਜੀ।
ਇਹਨਾਂ ਨੂੰ ਸਾਨੂੰ ਪੁੱਛਿਆ ਕਿ ਵੀ ਤੁਸੀਂ ਐਂ ਕਰੋ, ਤੁਸੀਂ ਬਹੁਤ ਜ਼ਿਆਦਾ ਭੀੜ ਹੋਈ ਹੈ ਖੜੀ ਹੈ, ਤੇ ਤੁਸੀਂ ਆਪੋ ਆਪਦੇ ਨਾ ਜਿੰਨੇ ਵੀ ਡਾਕੂਮੈਂਟ ਹੈ, ਜਿਹੜੀ ਵੀ ਸਮੱਸਿਆ ਵੀ ਮੈਨੂੰ ਇੱਥੇ ਦੇ ਜਾਓ, ਤਾਂ ਤੁਹਾਡਾ ਮੈਂ ਪਹਿਲ ਦੇ ਆਧਾਰ ਤੇ ਕੰਮ ਕਰਾਂਗਾ, ਵੀ ਅੱਜ ਨਵਾਂ ਇਸ਼ੂ ਹੀ ਆਇਆ ਮੇਰੇ ਕੋਲ, ਇਸ ਤੋਂ ਇਲਾਵਾ ਮੈਂ ਕੋਈ ਵੀ ਕੰਮ ਨਹੀਂ ਕਰਾਂਗਾ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਤੁਸੀਂ 3 ਦਿਨਾਂ ਬਾਅਦ, 4 ਦਿਨਾਂ ਬਾਅਦ ਜਾ ਕੇ ਸੁਵਿਧਾ ਸੈਂਟਰ 'ਚੋਂ ਪਤਾ ਕਰ ਲਿਆ ਜੇ। ਅਸੀਂ ਕੱਲ ਮੈਂ ਸੁਵਿਧਾ ਸੈਂਟਰ 'ਚ 1 ਵਜੇ ਜਾ ਕੇ ਮੈਂ ਆਪਦੀ ਜਿਹੜੀ ਕਾਪੀ ਰਿਨਿਊਵਲ ਕਰਾਣੀ ਸੀਗੀ, ਉਹ ਜਾ ਕੇ ਪੁੱਛਣ ਲੱਗਿਆ, ਉਹ ਕਹਿੰਦੇ ਵੀ ਅਜੇ ਤੱਕ ਤੁਹਾਡੇ ਕੋਈ ਮਸਲਾ ਹੱਲ ਨਹੀਂ ਹੋਇਆ। ਇਹ ਮੇਰਾ ਅੱਜ ਛੇਵਾਂ ਗੇੜਾ ਹੈ ਜੀ। ਇਹ ਬਹੁਤ ਖੱਜਲ ਖਰਾਬ ਹੋ ਰਹੀ ਹੈ। ਸਾਡੇ ਦੇਸ਼ ਨੂੰ ਆਜ਼ਾਦ ਹੋਏ ਨੂੰ 78 ਸਾਲ ਹੋ ਗਏ। ਆਹ ਦੇਖੋ ਜੀ, ਕਿੰਨੀ ਗਰੀਬ ਜਨਤਾ ਬੈਠੀ ਹੈ, ਸਾਰੀ ਇੱਥੇ ਰੁਲ ਰਹੀ ਹੈ, ਕੋਈ ਇਹਨਾਂ ਦੀ ਕੋਈ ਪੁਕਾਰ ਨਹੀਂ ਤੇ ਕੋਈ ਸੁਣਵਾਈ ਨਹੀਂ ਜੀ।
ਅੱਜ ਜਿਹੜਾ ਹੈਗਾ ਕੱਲ 15 ਅਗਸਤ ਹੈ, ਆਜ਼ਾਦੀ ਦਿਹਾੜਾ ਮਨਾਇਆ ਜਾਣਾ ਹੈ। ਅੱਜ ਇੱਕ ਪ੍ਰਸ਼ਾਸਨ ਵੱਲੋਂ ਤੇ ਇੱਥੋਂ ਦੇ ਸੱਤਾ ਧਿਰ ਦੇ ਵਿਧਾਇਕ ਵੱਲੋਂ ਇੱਕ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ।
ਹਾਂਜੀ, ਹਾਂਜੀ, ਇਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ ਜੀ। ਇਹਨਾਂ ਇਸ ਤਿਰੰਗਾ ਯਾਤਰਾ ਦਾ ਅਸੀਂ ਆਪਾਂ ਵਿਰੋਧ ਨਹੀਂ ਇਹਨਾਂ ਦੇ ਤਿਰੰਗਾ ਯਾਤਰਾ ਦੇ, ਅਸੀਂ ਆਪ ਸਮਰਥਨ ਦਿੰਦੇ ਹਾਂ ਇਹਨਾਂ ਨੂੰ। ਪਰ ਮੈਂ ਤਾਂ ਆਹ ਗੱਲ ਕਹਿ ਰਿਹਾ ਵੀ ਆ ਮੇਰੇ ਜਿਹੜੇ ਗਰੀਬ ਭਰਾ ਖੱਜਲ ਖਰਾਬ ਹੋ ਰਹੇ, ਇਹਨਾਂ ਦੀ ਵੀ ਸੁਣਾਈ ਤਿਰੰਗਾ ਯਾਤਰਾ ਦੇ ਵਿੱਚ ਹੀ ਸੁਣਾਈ ਕੀਤੀ ਜਾਵੇ। ਤਾਂ ਕੋਈ ਡੀਸੀ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਤੇ ਭਗਵੰਤ ਮਾਨ ਜੀ ਨੂੰ ਵੀ ਅਪੀਲ ਕਰਦੇ ਹਾਂ ਵੀ ਇਹਨਾਂ ਦੀ ਗੁਰਸੇਵਕ ਜੀ ਦੇ ਨਾਲ ਕੋਈ ਚਾਰ ਪੰਜ ਕਾਊਂਟਰ ਹੋਰ ਦਿੱਤੇ ਜਾਣ, ਕੰਪਿਊਟਰ ਵੀ ਦਿੱਤੇ ਜਾਣ ਤੇ ਇਹਨਾਂ ਦਾ ਲਾਭਪਾਤਰੀਆਂ ਦਾ ਵੱਖਰਾ ਕੰਮ ਹੋ ਸਕੇ ਤੇ ਜਿਹੜਾ ਵਜ਼ੀਫਿਆਂ ਦਾ ਕੰਮ ਵੱਖਰਾ ਹੋ ਸਕੇ।
ਜਿਹੜਾ ਤੁਸੀਂ ਇੱਥੇ ਕਿੰਨੇ ਦਿਨਾਂ ਤੋਂ ਆ ਰਹੇ ਹੋ?
ਅਸੀਂ ਮਹੀਨਾ ਹੋ ਗਿਆ, ਲਗਾਤਾਰ ਹੀ ਆਉਂਦੇ ਹਾਂ, ਸਾਡਾ ਕੋਈ ਕੰਮ ਨਹੀਂ ਹੁੰਦਾ।
ਅੱਛਾ ਜੀ।
ਸਾਲ ਹੋ ਗਿਆ, ਤਰੀਕ ਲੰਘ ਗਈ, ਸਾਡੀ ਲਾਭਪਾਤਰੀ ਦੀ ਕਾਪੀ ਦੇ ਵਿੱਚ ਤੇ ਪਈ ਰਹੀ ਹੈ।
ਅੱਛਾ ਜੀ।
ਅਜੇ ਤੱਕ ਨਹੀਂ ਬਣੀ।
ਠੀਕ ਹੈ ਜੀ। ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਨਾ ਬੱਚਿਆਂ ਦਾ ਵਜ਼ੀਫਾ ਆ ਰਿਹਾ ਹੈ ਤੇ ਨਾ ਹੀ ਲਾਭਪਾਤਰੀ ਕਾਪੀ ਬਣ ਰਹੀ ਹੈ।
ਠੀਕ ਹੈ। ਤੁਸੀਂ ਦੇਖਿਆ ਭੈਣ ਜੀ, ਕਿਹੜਾ ਪਿੰਡ ਹੈ ਤੁਹਾਡਾ ਤੇ ਕੀ ਨਾਮ ਹੈ?
ਅਸੀਂ ਇੱਥੇ ਫਾਜ਼ਿਲਕਾ ਤੇ।
ਅੱਛਾ, ਕਾਹਦਾ ਕੰਮ ਕਰਾਉਣ ਆਏ ਹੋ?
ਅਸੀਂ ਲਾਭਪਾਤਰੀ ਦਾ ਕਰਾਉਣਾ।
ਅੱਛਾ ਜੀ, ਕਿੰਨੇ ਦਿਨ ਹੋ ਗਏ ਆਉਂਦੇ ਨੂੰ?
ਸਾਨੂੰ 3 ਹਫ਼ਤੇ ਹੋ ਗਏ।
3 ਹਫ਼ਤੇ?
ਹਾਂਜੀ।
ਇਹਦਾ ਮਤਲਬ ਹੈ 21 ਦਿਨ ਹੋ ਗਏ।
ਹਾਂਜੀ।
ਕੀ ਕੰਮ ਨਹੀਂ ਹੋ ਰਿਹਾ? ਕੀ ਕਹਿੰਦੇ ਨੇ?
ਨਹੀਂ ਜੀ, ਤੀਜੇ ਮਹੀਨੇ ਦੀ ਫੀਸ ਭਰੀ ਹੋਈ ਹੈ ਲਾਭਪਾਤਰੀ ਦੀ।
ਫੀਸ ਭਰ ਚੁੱਕੇ ਹੋ?
ਹਾਂਜੀ, ਤੀਜੇ ਮਹੀਨੇ ਦੀ ਭਰੀ ਹੋਈ ਹੈ, ਅਜੇ ਤੱਕ ਨਹੀਂ ਸਾਡਾ ਕੰਮ।
ਕਿਉਂ ਨਹੀਂ ਹੋ ਰਿਹਾ, ਦੱਸਿਆ ਉਹਨਾਂ ਨੇ ਕਾਰਨ?
ਬਸ ਹੁਣ ਵਾਰੀ ਨਹੀਂ ਆਉਂਦੀ ਗੀ। ਇੰਨੀ ਦੁਨੀਆ 2-2 ਵਜੇ ਦੇ ਆਉਂਦੇ ਹੈਗੇ, ਅਸੀਂ ਹੁਣ 9 ਵਜੇ ਦੇ ਆਏ ਬੈਠੇ, 8 ਵਜੇ ਦੇ। ਵਾਰੀ ਨਹੀਂ ਆਉਂਦੀ।
ਇਹ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ, ਉਹਦੇ ਕਹਿੰਦੇ ਨੇ ਵੀ ਅਸੀਂ ਵਿਰੋਧ ਵਿੱਚ ਨਹੀਂ ਹੈ, ਸਮਰਥਨ ਵਿੱਚ ਹੈ, ਪਰ ਇਹ ਹੈ ਕਿ ਦੇਸ਼ ਦੀ ਆਜ਼ਾਦੀ ਦੇ 78 ਸਾਲ ਜਦੋਂ ਬੀਤ ਰਹੇ ਨੇ, ਬੀਤ ਚੁੱਕੇ ਨੇ, ਤਾਂ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ। ਦੂਜੇ ਪਾਸੇ ਜਿਹੜੇ ਇਹ ਲੋਕ ਨੇ, ਇਹ ਇੱਥੇ ਉਡੀਕ ਕਰ ਰਹੇ ਨੇ ਆਪਣੇ ਕੰਮ ਦੀ। 78 ਸਾਲਾਂ ਬਾਅਦ ਵੀ ਜੇਕਰ ਕਿਰਤੀਆਂ ਨੂੰ ਇਸ ਗੱਲ ਦੀ ਉਡੀਕ ਕਰਨੀ ਪਵੇ ਕਿ ਸਾਡਾ ਕੰਮ ਕਦੋਂ ਹੋਏਗਾ, ਤੇ ਆਪ ਹੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹਨਾਂ ਦੀ ਹਾਲਤ, ਜਿਹੜੇ ਇੱਕ ਢੋਂਗ ਰਚਦੇ ਨੇ ਆਜ਼ਾਦੀ ਦਿਵਸ ਤੇ ਜਸ਼ਨ ਮਨਾਉਣ ਦਾ, ਅਸਲ ਵਿੱਚ ਇਹਨਾਂ ਨੂੰ ਆਜ਼ਾਦੀ ਮਿਲੀ ਹੈ ਜਾਂ ਨਹੀਂ ਮਿਲੀ, ਜ਼ਰੂਰ ਇਹਨਾਂ ਤੋਂ ਅਸੀਂ ਜਾਣ ਕੇ ਜ਼ਰੂਰ ਪੁੱਛਾਂਗੇ। ਕੀ ਨਾਮ ਹੈ ਤੁਹਾਡਾ ਜੀ?
ਬਲਵਿੰਦਰ ਸਿੰਘ ਜੀ।
ਇਹ ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਢਾਣੀ ਖਰਾਸ ਵਾਲੇ ਤੋਂ।
ਇਹ ਕਾਹਦਾ ਕੰਮ ਕਰਾਉਣ ਵਾਸਤੇ ਆਏ?
ਇਹ ਮੈਂ ਕਾਪੀ ਪਾਸ ਕਰਵਾਉਣੀ ਹੈ।
ਕਿੰਨੇ ਦਿਨ ਹੋ ਗਏ ਨੇ?
ਮੈਨੂੰ ਹੋ ਗਿਆ ਮਹੀਨੇ ਦੇ ਕਰੀਬ ਹੋ ਗਿਆ।
ਇੱਕ ਮਹੀਨਾ?
ਹਾਂ, ਮਹੀਨੇ ਦੇ ਕਰੀਬ ਹੋ ਗਿਆ, ਯਾਨੀ ਕਿ 25-26 ਦਿਨ ਹੋ ਗਏ।
ਤੇ ਆਪਣਾ ਕੰਮ ਕਾਰ ਛੱਡ ਕੇ ਆਉਂਦੇ ਹੋ?
ਕੰਮ ਕਾਰ ਛੱਡ ਕੇ ਆਣੇ, ਦਿਹਾੜੀਦਾਰ ਬੰਦੇ ਆ, ਮਜ਼ਦੂਰ, ਤੇ ਪਾਸ ਹੀ ਕਰਵਾਉਣੀ ਬਸ।
ਕੀ ਨਾਮ ਹੈ ਤੁਹਾਡਾ ਜੀ?
ਅਵਿਨਾਸ਼ ਸਿੰਘ।
ਕਿਹੜਾ ਪਿੰਡ ਹੈ?
ਕਾਵਾਂ ਵਾਲੀ।
ਥੋੜਾ ਜਿਹਾ ਉੱਚੀ ਬੋਲਿਓ ਕਿਉਂਕਿ ਆਵਾਜ਼ ਜਿਹੜੀ ਤੁਹਾਡੀ ਰਿਕਾਰਡ ਹੋਣੀ ਹੈ।
ਕਾਵਾਂ ਵਾਲੀ।
ਕਾਵਾਂ ਵਾਲੀ ਪਿੰਡ ਹੈ। ਕਾਹਦਾ ਕੰਮ ਕਰਾਉਣ ਆਏ ਹੋ?
ਮੈਂ ਜੀ ਪਹਿਲੇ ਇੱਕ ਤਾਂ ਜੋ ਲਾਭਪਾਤਰੀ ਕਾਪੀ ਬਣਾਉਣੀ ਸੀਗੀ, 4 ਮਹੀਨੇ ਹੋ ਗਏ ਜੀ, ਫੀਸ ਵੀ ਜਮ੍ਹਾਂ ਕਰਾਤੀ ਹੈ ਜੀ, ਮਤਲਬ ਆਬਜੈਕਸ਼ਨ ਇਹਨਾਂ ਲਾਤੀ, ਦੋ ਤਿੰਨ ਵਾਰੀ ਗੇੜਾ ਮਾਰ ਗਿਆ ਜੀ, ਅਗਾ ਨੰਬਰ ਹੀ ਨਹੀਂ ਆਉਂਦਾ ਜੀ, ਹਟ ਜਾਂਦੇ ਜੀ। ਅੱਜ ਫਿਰ ਆਏ ਆ ਜੀ, ਕਹਿੰਦੇ 12 ਵਜੇ, ਫਿਰ ਉਸ ਤੋਂ ਬਾਅਦ ਬੰਦ ਹੋ ਜਾਣਾ। ਹੁਣ ਕਹਿੰਦੇ ਜੀ ਸਾਈਟ ਬੰਦ ਹੈ। ਵੀ ਮਤਲਬ 4 ਮਹੀਨੇ ਹੋ ਗਏ ਜੀ, ਮਤਲਬ ਸਾਲ ਦੀ ਲਿਮਿਟ ਹੈ ਜੀ, ਸਾਲ ਤੋਂ ਪਹਿਲਾਂ ਹੀ 4 ਮਹੀਨੇ ਤਾਂ ਹੋ ਗਏ ਜੀ, ਰਹਿ ਗਏ 8 ਮਹੀਨੇ। ਜੇ ਇਦਾਂ ਹੀ ਸਾਲ ਪੂਰਾ ਹੋ ਜੂਗਾ, ਕਾਪੀ ਸਾਡੀ ਫਿਰ ਵੀ ਨਹੀਂ ਬਣਨੀ ਜੀ। ਉਸ ਤੋਂ ਬਾਅਦ ਫਿਰ ਅਗਲੇ ਵਾਰੀ ਅਗਲੇ ਸਾਲ ਕਹਿਣਗੇ ਵੀ ਨਵੀਂ ਕਾਪੀ ਫਿਰ ਬਣਾਓ ਜੀ। ਤੇ ਸਾਨੂੰ ਸੁਵਿਧਾ ਤਾਂ ਜੀ ਪਤਾ ਨਹੀਂ ਮਿਲਣੀ ਹੈ ਕਿ ਨਹੀਂ ਮਿਲਣੀ, ਪਰ ਸਾਡੇ ਇੱਥੇ ਜਿਹੜੀ ਦਿਹਾੜੀ ਸਾਡੀ ਇੱਥੇ ਪੂਰੀ ਹੋ ਜਾਂਦੀ ਹੈ ਜੀ। ਘਰ ਦਾ ਗੁਜ਼ਾਰਾ ਮਸੇ ਹੁੰਦਾ ਜੀ, ਜੇ ਉਧਰੋਂ ਛੁੱਟੀ ਕਰਕੇ ਇੱਥੇ ਆਈਦਾ ਜੀ, ਇੱਥੇ ਐਵੇਂ ਦਿਨ ਲੈ ਜਾਂਦਾ।
ਜਦੋਂ ਫਾਰਮ ਭਰ ਦਿੱਤਾ ਜਾਂਦਾ ਹੈ, ਸੇਵਾ ਕੇਂਦਰ ਵਾਲੇ ਜਮ੍ਹਾਂ ਹੀ ਨਹੀਂ ਐਵੇਂ ਕਰਦੇ, ਉਹਦੇ ਬਾਵਜੂਦ ਨਜਾਇਜ਼ ਤੌਰ ਤੇ ਜਿਹੜੇ ਆਬਜੈਕਸ਼ਨ ਨੇ ਉਹ ਲਾਏ ਜਾ ਰਹੇ ਨੇ।
ਦੇਖੋ ਜੀ, ਫਿਰ ਵੀ ਅਸੀਂ ਆ ਵੇਖੋ ਜੀ ਇੰਨੇ ਮਤਲਬ ਸਾਰੇ ਜੀ ਲੈ ਕੇ ਆਏ ਹਾਂ ਦੁਬਾਰਾ, ਮਤਲਬ ਆ ਦੇਖੋ ਜੀ, ਸਾਰੇ A ਤੋਂ ਲੈ ਕੇ Z ਤੱਕ ਲੈ ਕੇ ਆਉਣੇ ਆ ਜੀ, ਫਿਰ ਵੀ ਜਿਹੜਾ ਹੈਗਾ ਇਹਨਾਂ ਦਾ ਮਤਲਬ ਕੋਈ ਮਸਲਾ ਹੱਲ ਨਹੀਂ ਹੁੰਦਾ ਜੀ।
ਇਹਦਾ ਮਤਲਬ ਆ ਦੇਖੋ ਇੱਕ ਦਿਖਾ ਦਿਓ। ਮਤਲਬ ਇਹ ਫਾਰਮ ਇੰਨੇ ਭਰਨ ਦੇ ਬਾਵਜੂਦ, ਇਹ ਆਪਣੇ ਬੱਚਿਆਂ ਦੇ ਸਰਟੀਫਿਕੇਟ ਇਹਨਾਂ ਨੇ ਨਾਲ ਰੱਖੇ ਹੋਏ ਨੇ, ਦੇਖ ਸਕਦੇ ਹੋ।
ਹਾਂਜੀ।
ਨਾਲ ਇਹਨਾਂ ਨੇ ਜਿਹੜੇ ਫਾਰਮ ਨੇ, ਇਹ ਦੇਖ ਲਓ, ਸਾਰੇ ਬੱਚਿਆਂ ਦੇ ਫਾਰਮ ਇਹ ਜਮ੍ਹਾਂ ਕਰਾਏ ਚੁੱਕੇ ਨੇ। ਕਦੋਂ ਤੱਕ ਕਰਾਏ ਹੋਏ ਨੇ, ਕਦੋਂ ਦੇ?
ਇਹ ਜੀ ਹੋ ਗਿਆ ਜੀ 4 ਸਾਲ, ਉਦੋਂ ਦਾ ਵਜ਼ੀਫਾ ਵਿੱਚ ਹੀ ਖੜਾ ਜੀ।
4 ਸਾਲ ਹੋ ਚੁੱਕੇ ਨੇ, ਇਹ ਫਾਰਮ ਜਮ੍ਹਾਂ ਨੇ, ਇਹਨਾਂ ਬੱਚਿਆਂ ਦਾ ਅਜੇ ਤੱਕ ਵਜ਼ੀਫਾ ਨਹੀਂ ਆਇਆ। ਉਹ ਪਤਾ ਨਹੀਂ ਕਿਹੜੀ ਉਡੀਕ ਹੈ, ਖਤਮ ਹੋਏਗੀ ਤੇ ਇਹਨਾਂ ਨੂੰ ਵਜ਼ੀਫਾ ਮਿਲੇਗਾ। ਪਰ ਇੱਕ ਗੱਲ ਸੱਚ ਹੈ ਕਿ ਜੇਕਰ ਅਵਿਨਾਸ਼ ਜੀ ਜੇ ਕਿਸੇ ਦਲਾਲ ਦੇ ਢਹੇ ਚੜ੍ਹ ਜਾਂਦੇ ਤਾਂ ਕਿਤੇ ਨਾ ਕਿਤੇ ਇਹਨਾਂ ਦੇ ਖਾਤੇ ਵਿੱਚ ਪੈਸੇ ਆ ਜਾਣੇ ਸੀ ਰਿਸ਼ਵਤ ਦੇ ਕੇ।
ਹਾਂਜੀ ਹਾਂਜੀ, ਬਿਲਕੁਲ।
ਤੁਹਾਡੇ ਇਲਾਕੇ ਦੇ ਵਿੱਚ ਦਲਾਲ ਹੈਗੇ ਨੇ?
ਬਾਕੀ ਜੀ ਆਪਾਂ ਤਾਂ ਵੈਸੇ ਕਨੈਕਟ ਨਹੀਂ ਕੀਤਾ ਜੀ। ਬਾਕੀ ਆਪਾਂ ਦਲਾਲ ਤੋਂ ਆਪਾਂ ਕਹਿੰਦੇ ਇੱਕ ਨੰਬਰ 'ਚ ਕੰਮ ਕਰਾਉਣਾ ਹੋਵੇ ਜਾਂ ਨਾ ਹੋਵੇ ਜੀ।
ਪਰ ਤੁਹਾਨੂੰ ਇਹ ਲੱਗਦਾ ਕਿ ਦਲਾਲਾਂ ਕੋਲ ਜਾ ਕੇ ਲੋਕ ਜਲਦੀ ਕੰਮ ਕਰਾ ਲੈਂਦੇ ਨੇ?
ਹਾਂਜੀ, ਇਹ ਮਤਲਬ ਇਹ ਤਾਂ ਸਰਕਾਰ ਦੀ ਮਿਲੀ ਭੁਗਤ ਹੈ ਜੀ, ਹੋ ਹੀ ਜਾਂਦੇ ਨੇ ਜੀ।
ਠੀਕ ਹੈ।
ਹਾਂਜੀ।
ਮੇਰਾ ਨਾਮ ਗੁਰਮੀਤ ਸਿੰਘ, ਪਿੰਡ ਗਾਗਨ ਕੇ। ਮੈਂ ਲਾਭਪਾਤਰੀ ਕਾਪੀ ਰੀਨਿਊ ਕਰਾਉਣ ਵਾਸਤੇ ਆਇਆ ਸੀ, ਜੋ ਕਿ ਰਾਤ 10:30 ਵਜੇ ਆ ਕੇ ਇੱਥੇ ਬੈਠਿਆ ਸੀ। ਅੱਗੇ ਵੀ ਦੋ ਵਾਰ 10 ਵਜੇ ਤੇ 10 11 ਵਜੇ ਆ ਕੇ ਬੈਠਦਾ ਸੀ। ਕਾਪੀ ਦੇ ਆਬਜੈਕਸ਼ਨ ਲੱਗ ਜਾਂਦੀ ਹੈ, ਕਦੇ ਫਾਰਮ ਦੀ, ਕਦੇ ਕਿਸ ਤਰ੍ਹਾਂ, ਕਦੇ ਕਦੇ ਆਧਾਰ ਕਾਰਡ ਨਹੀਂ ਚੜਿਆ। ਚਲੋ ਉਹਨੂੰ ਦੁਬਾਰਾ ਅਪਡੇਟ ਕਰਵਾਇਆ ਹੈ ਤੇ ਉਹ ਦੁਬਾਰਾ ਕਾਪੀ ਬਣਵਾ ਕੇ ਪਾਸ ਕਰਵਾਉਣ ਵਾਸਤੇ ਆਇਆ। ਯਾਨੀ ਕਿ ਇੱਥੇ ਧੱਕੇ ਖਾਣੇ ਪੈ ਰਹੇ ਨੇ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਹਰੀਰਾਮ ਹੈ।
ਇਹ ਕਾਹਦਾ ਕੰਮ ਕਰਾਉਣਾ ਹੈ ਤੁਸੀਂ?
ਲੇਬਰ ਕਾਪੀ 'ਤੇ ਨਾ ਆਬਜੈਕਸ਼ਨ ਲੱਗੀ ਹੈ।
ਅੱਛਾ ਜੀ।
ਪਿਛਲੇ 2 ਸਾਲ ਪਹਿਲਾਂ ਦੀ ਲੱਗੀ ਹੈ।
ਅੱਛਾ ਜੀ, ਕਿੰਨਾ ਚਿਰ ਹੋ ਗਿਆ ਇਸ ਆਬਜੈਕਸ਼ਨ ਨੂੰ ਦੂਰ ਕਰਾਉਣ ਵਾਸਤੇ?
ਹੁਣ ਛੇਵੀਂ ਵਾਰੀ ਆਇਆ ਜੀ। ਅੱਜ 8 ਵਜੇ ਪਹੁੰਚ ਕੇ ਫਿਰ ਵੀ 75 ਨੰਬਰ ਹੈਗਾ ਜੀ।
ਅੱਛਾ, ਕੀ ਲੱਗਦਾ ਹੈ ਤੁਹਾਨੂੰ ਕਿ ਇਹ ਕੰਮ ਇੱਥੇ ਜਿਹੜਾ ਉਹ ਸਿਨਿਓਰਟੀ ਵਾਈਜ਼ ਜਾਂ ਜਾਇਜ਼ ਹੋ ਰਿਹਾ, ਸਹੀ ਹੋ ਰਿਹਾ?
ਨਹੀਂ, ਮੁਸ਼ਕਲ ਲੱਗਦਾ ਮੈਨੂੰ, ਹੋਣਾ ਹੀ ਨਹੀਂ।
ਅੱਛਾ ਜੀ।
ਬੰਦੇ ਰਾਤ ਦੇ ਬੈਠੇ ਇੱਥੇ ਜੀ।
ਅੱਛਾ ਜੀ। ਜਿਹੜਾ ਇਹ ਸਿਸਟਮ ਹੈ, ਲੋਕਾਂ ਨੇ ਕਿਹਾ ਸੀ ਬਦਲਾਵ ਆ ਗਿਆ, ਲੋਕ ਜਿਹੜੇ ਨੇ ਆਮ ਲੋਕਾਂ ਦੀ ਸਰਕਾਰ ਹੈ, ਲੋਕਾਂ ਨੂੰ ਕੋਈ ਧੱਕੇ ਨਹੀਂ ਖਾਣੇ ਪੈਣਗੇ। ਆ ਕਹਿੰਦੇ ਸਰਕਾਰ ਤੁਹਾਡੇ ਦੁਆਰ।
ਨਹੀਂ ਜੀ, ਕੁਛ ਨਹੀਂ ਹੋ ਰਿਹਾ ਜੀ, ਐਵੇਂ ਬਸ ਫਾਲਤੂ ਦੀਆਂ ਗੱਲਾਂ ਨੇ ਜੀ। ਪਹਿਲੀ ਗੱਲ ਤਾਂ ਜਿਹੜੀ ਲਾਭਪਾਤਰੀ ਹੈ ਜੀ, ਉਹ ਪਹਿਲਾਂ 3 ਸਾਲ ਦੀ ਸੀਗੀ, ਉਹ ਵਧੀਆ ਸੀਗਾ ਜੀ। ਹੁਣ ਸਾਲ ਸਾਲ ਪਿੱਛੇ ਲੋਕੀ ਧੱਕੇ ਖਾ ਰਹੇ ਨੇ।
ਠੀਕ ਹੈ।
ਇੱਕ ਕਹਿੰਦੇ ਵਾਰੀ ਵਾਰੀ ਕਹਿੰਦੇ ਸਾਈਟ ਇੱਥੇ ਬੰਦ ਹੋ ਜਾਂਦੀ ਹੈ, ਇਹਦਾ ਵੀ ਕੋਈ ਹੱਲ ਹੋਣਾ ਚਾਹੀਦਾ।
ਰਾਤ ਨੂੰ 12 ਵਜੇ ਕਿਉਂ ਚੱਲ ਜਾਂਦੀ?
ਕੀ ਪਤਾ ਜੀ, ਰਾਤ ਨੂੰ ਕੌਣ ਜਾਗਦਾ ਨੇ, ਸਾਨੂੰ ਤਾਂ ਕੀ ਪਤਾ ਜੀ।
ਠੀਕ ਹੈ। ਕਹਿੰਦੇ ਨੇ ਪੈਸੇ ਦੇ ਕੇ ਰਾਤ ਨੂੰ।
ਵੈਸੇ ਕਾਊਂਟਰ ਜਿਹੜੇ ਆ ਤਾਂ ਘੱਟ ਤੋਂ ਘੱਟ ਤਿੰਨ ਚਾਰ ਕਾਊਂਟਰ ਲੱਗਣੇ ਚਾਹੀਦੇ ਆ।
ਠੀਕ ਹੈ ਜੀ, ਜਿਹੜੀ ਜਾਇਜ਼ ਮੰਗ।
ਇੱਕ ਕਾਊਂਟਰ ਹੈਗੇ।
ਠੀਕ ਹੈ ਜੀ।
ਤੇ ਮੇਰੇ ਖਿਆਲ ਆਹ ਜਿਹੜੇ ਕਾਊਂਟਰ ਤੇ ਬੈਠਦੇ ਆ, ਉਹ ਮੇਰੇ ਖਿਆਲ 1:30 ਵਜੇ ਤੱਕ ਬੈਠਦੇ ਆ। ਘੱਟ ਤੋਂ ਘੱਟ 5-6 ਵਜੇ ਤੱਕ ਬੈਠਣਾ ਚਾਹੀਦਾ ਹੈ, ਤਾਂ ਤਾਂ ਕੁਛ ਕੰਮ ਨਿਬੜੇ ਜੀ।
ਹਾਂ, ਠੀਕ ਹੈ,
ਹੁਣ ਅੱਜ ਸਵੇਰੇ 8 ਵਜੇ ਦੇ ਆਏ ਆ ਤੇ 75 ਨੰਬਰ ਹੈਗਾ।
ਮਿਹਰਬਾਨੀ।
ਤੇ ਸਾਨੂੰ ਵੇਖ ਨਹੀਂ ਵੀ ਅੱਜ ਕੋਈ 40 ਨੰਬਰ ਤੋਂ ਵੀ ਟੱਪ ਜਾਏਗਾ।
ਠੀਕ ਹੈ।
ਪਰਸੋਂ ਵੀ ਆਏ ਸੀਗੇ, ਉਸ ਤੋਂ ਪਹਿਲੇ ਦਿਨ ਵੀ ਆਏ ਸੀਗੇ ਤੇ ਸੋਮਵਾਰ ਨੂੰ ਫੇਰ ਆਉਣਾ ਹੈ।
ਔਖਾ।
ਬੜੇ ਮਾੜੇ ਹਾਲ ਨੇ, ਬੜਾ ਔਖਾ ਹੈ।
ਕਿਹੜਾ ਪਿੰਡ ਤੁਹਾਡਾ?
ਮਰੀਜ਼ ਲੈ ਕੇ ਆਏ, ਜਮਾਲ ਦਾ ਮਰੀਜ਼ ਲੈ ਕੇ ਰੋਜ਼ ਆਨੇ, ਮੋਟਰਸਾਈਕਲ 100 ਦਾ ਤੇਲ ਬਾਲ ਕੇ ਆਨੇ, ਬੱਚਿਆਂ ਨੂੰ ਛੱਡ ਕੇ ਘਰੇ ਆਨੇ, ਵਜ਼ੀਫੇ ਪਿੱਛੇ ਲਸਣ ਕੋਈ ਮਿਲ ਕੇ ਤਾਂ ਦਵਾਈ ਦੱਪਾ ਕਰ ਲਵਾਂਗੇ।
ਇਹ ਕੀ ਕਾਹਦੀ ਬਿਮਾਰੀ, ਕਾਹਦਾ?
ਇਹਦੇ ਸਿਰ ਦਾ ਆਪਰੇਸ਼ਨ ਹੋਇਆ ਹੈ, ਸਿਰ 'ਚ ਗੰਢ ਆਈ ਸੀ। ਉਹ ਅੱਜ ਫਾਈਲਾਂ ਲੈ ਕੇ ਡੀਸੀ ਨੂੰ ਮਿਲ ਕੇ ਆਣਾ ਸੀ, ਫਾਈਲਾਂ ਨਾਲ ਲੈ ਕੇ ਆਏ ਹਾਂ।
ਕਿਹੜੀਆਂ ਫਾਈਲਾਂ ਦਿਖਾਇਓ। ਬੜੀ ਦੁੱਖ ਦੀ ਗੱਲ ਹੈ ਕਿ ਇੱਕ ਪੇਸ਼ੈਂਟ
ਦੁੱਖ ਦੀ ਗੱਲ ਹੈ, ਜਦੋਂ ਗਰੀਬਾਂ ਦੀ ਨਾ ਕੋਈ ਨਹੀਂ ਬਾਂਹ ਫੜਦਾ। ਜਦੋਂ ਆਪਰੇਸ਼ਨ ਕਰਾਇਆ ਨਾ ਤੇ ਆਂਹਦੇ ਨੇ ਪਹਿਲਾਂ ਸੀਮਾ ਬਣਾਓ, ਸੀਮਾ। ਜਦੋਂ ਸੀਮਾ ਬਣ ਪਕਾਈ ਕਰਨੇ ਆ ਨਾ, ਤੇ ਜਦੋਂ ਜਾਣੇ ਆਪਰੇਸ਼ਨ ਕਰਾਉਣ, ਉਸ ਵੇਲੇ ਕਹਿੰਦੇ ਨੇ ਇਹ ਤਾਂ ਤੁਹਾਡੀ ਫਾਈਲ ਚੱਲਣੀ ਨਹੀਂ ਹੈ, ਪਰ ਫਾਈਲ ਚੱਲਣੀ ਨਹੀਂ ਹੈ। ਦੁਖੀ ਹੋ ਕੇ ਆਏ ਇੱਥੇ ਹਸਪੀਟਲ ਤੇ ਅੱਜ ਅਸੀਂ ਵੀ ਡੀਸੀ ਨੂੰ ਮਿਲ ਕੇ ਆਣਾ ਜਾ ਕੇ।
ਮਤਲਬ ਇਹ ਜ਼ਰੂਰ ਡੀਸੀ ਸਾਹਿਬ ਜੇ ਸੁਣ ਰਹੇ ਹੋਣ ਤੇ ਗੱਲ ਜ਼ਰੂਰ ਨੋਟ ਕਰ ਲੈਣ, ਕਿਉਂਕਿ ਇਹ ਜਿਹੜੀ ਭੈਣ ਹੈ ਇਹ ਐਵੇਂ ਚੀਕ ਚੀਕ ਕੇ ਨਹੀਂ ਬੋਲ ਰਹੀ, ਉਹਨਾਂ ਦਾ ਅੰਦਰੋਂ ਦਰਦ ਹੈ। ਇਹਨਾਂ ਦਾ ਦਰਦ ਬੋਲ ਰਿਹਾ ਹੈ ਕਿ ਇੱਕ ਆਪਣੇ ਘਰ ਵਾਲੇ ਨੂੰ ਸੰਭਾਲ ਰਹੇ ਨੇ, ਬੱਚਿਆਂ ਨੂੰ ਸੰਭਾਲ ਰਹੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਆਸ ਲੱਗਦੀ ਹੈ ਕਿ ਉਹਨਾਂ ਨੂੰ ਜੇ ਵਜ਼ੀਫਾ ਪੈ ਜਾਏਗਾ ਤੇ ਉਹਨਾਂ ਦੇ ਜ਼ਖਮਾਂ ਤੇ ਮਲਮ, ਭਾਵ ਉਹਨਾਂ ਦੇ ਘਰ ਵਾਲੇ ਦਾ ਕੁਝ ਇਲਾਜ ਕਰਾਉਣ ਵਾਸਤੇ ਉਹਨਾਂ ਨੂੰ ਮਦਦ ਮਿਲ ਜਾਏਗੀ। ਮਤਲਬ ਇਸ ਤੋਂ ਵੱਡੀ ਸ਼ਰਮਨਾਕ ਗੱਲ ਜਿਹੜੀ ਹੈ ਉਹ ਨਹੀਂ ਹੋ ਸਕਦੀ। ਅਸੀਂ ਤਾਂ ਪਹਿਲਾਂ ਇਹ ਕਵਾਂਗੇ, ਜਿਵੇਂ ਤੁਸੀਂ ਹੁਣ ਬੇਵਿਸ਼ਵਾਸੀ, ਮੈਂ ਕਵਾਂਗਾ ਸਾਰਿਆਂ ਤੋਂ ਹੀ ਬੇਵਿਸ਼ਵਾਸੀ ਹੋਏ ਹੋਏ ਹੋ।
ਕੋਈ ਕਿਸੇ ਦੇ ਵਿਸ਼ਵਾਸ ਕੋਲ ਸਰਕਾਰ
ਅਸੀਂ ਹੁਣ ਹੀ ਕੋਸ਼ਿਸ਼ ਕਰਦੇ ਹਾਂ ਪਹਿਲਾਂ ਏਐਲਸੀ ਨਾਲ ਗੱਲ ਕਰਕੇ ਤੁਹਾਨੂੰ ਸਪੈਸ਼ਲ ਉਹ ਇਹ ਗੱਲ ਦਾ ਕੇਸ ਸੁਣਨ ਕਿ ਅਸਲ ਵਿੱਚ ਜੈਨੂਅਨ ਕੇਸ ਹੈ ਕਿ ਤੁਸੀਂ ਪਰਿਵਾਰ ਨੂੰ ਸਾਂਭਣਾ, ਇਹਨਾਂ ਦਾ ਇਲਾਜ ਕਰਾਉਣਾ ਹੈ। ਮਤਲਬ ਕਿ ਇਹ ਦੁੱਖ ਬਹੁਤ ਵੱਡੇ ਨੇ, ਵਡੇਰੇ ਨੇ, ਪਰੰਤੂ ਜਿਹੜਾ ਹੱਲ ਅਜੇ ਤੱਕ ਕਿਤੇ ਵੀ ਨਜ਼ਰ ਨਹੀਂ ਆ ਰਿਹਾ ਕਿ ਇਹਨਾਂ ਦਾ ਹੱਲ ਨਿਕਲਣ।
ਇਹ ਤੇ ਕੋਈ ਆਏ ਤਾਂ ਕਹਿੰਦੇ ਤੁਹਾਡਾ ਖਾਤਾ ਸਹੀ ਹੈ ਤੇ ਸਾਰੇ ਸਹੀ ਹੋ ਗਏ, ਤੇ ਜਦੋਂ ਅਗਾਂਹ ਜਾ ਕੇ ਵਿਖਾਣੇ ਤੇ ਅਗਲੇ 2-2 ਹਜ਼ਾਰ, 3-3 ਹਜ਼ਾਰ ਰੁਪਈਆ ਮੰਗਦੇ, ਇੱਥੋਂ ਅਸੀਂ ਦਵਾਈ ਨਾ ਕਰਾਂ, ਖੰਡ ਮਿੱਠਾ ਲੈ ਲਈ ਅਸੀਂ।
ਨਹੀਂ, ਉਹ ਜਿਹੜੇ ਪੈਸੇ ਮੰਗਦੇ ਨੇ ਕੌਣ ਬੰਦੇ ਨੇ?
ਇੰਨੇ ਪੈਸੇ ਬਥੇਰੇ ਬੰਦੇ ਵਿੱਚ ਛੱਡੇ ਹੋਏ, ਨਾਂ ਦੇ ਬੰਦੇ ਛੱਡੇ ਹੋਏ ਨੇ। ਹੁਣ ਕਿਹਨਾਂ ਕਿਹਨਾਂ ਦੇ ਨਾਂ ਭਰਾਵਾਂ ਦੱਸੀਏ?
ਕਿ ਇਹਨਾਂ ਅਫਸਰਾਂ ਦੇ ਤੇ ਇਹਨਾਂ ਦੇ ਜਿਹੜੇ ਕੰਮ ਕਰ ਰਹੇ ਨੇ।
ਇਹਨਾਂ ਦੇ ਛੱਡੇ। ਹੁਣ ਸਾਡੇ ਗਰੀਬ ਬੰਦੇ ਤੋਂ ਉੱਠਣੋਂ ਰਹੇ। ਕੋਈ ਆਂਹਦੇ ਸਾਡਾ ਖਰਚਾ ਪਾਣੀ ਢਿੱਡ ਸਾਡਾ ਨਹੀਂ ਭਰਿੰਦਾ ਨੌਕਰੀਆਂ ਨਾਲ, ਤੇ ਉੱਤੋਂ ਅਸੀਂ ਝਾਂਡਾ ਮਾਰਨੀ, ਹੋਰ ਕੀ ਹੈ।
ਜੀ ਕੀ ਜੇਕਰ ਮੰਨ ਲਓ ਪੈਸੇ ਦੇ ਦੀ ਕੰਮ ਹੋ ਜਾਂਦਾ ਤੁਹਾਡੇ ਹਿਸਾਬ ਨਾਲ?
ਲੋਕਾਂ ਨੂੰ ਦਵਾਈ ਸਾਡੇ ਕੋਲ ਤਾਂ ਦੇਣ ਜੋ ਪੈਸੇ ਕੋਈ ਨਹੀਂ ਹੈਗੇ। ਲੋਕਾਂ ਕੀ ਨਹੀਂ ਜ਼ਿਆਦਾ ਖੰਡ ਮਿੱਠਾ ਲੈ ਲਈ, ਨਹੀਂ ਬਥੇਰਾ ਹੈ।
ਇੱਕ ਕਿੰਨੀ ਦਰਦਨਾਕ ਦਾਸਤਾਨ ਹੈ ਕਿ ਅੱਜ ਤਿਰੰਗਾ ਝੰਡਾ ਕੱਢਿਆ ਜਾ ਰਿਹਾ ਹੈ। ਫਿਰ ਮੈਂ ਕਹਿੰਦਾ ਕਿ ਅਸੀਂ ਤਿਰੰਗਾ ਸਾਡੇ ਦੇਸ਼ ਦਾ ਮਾਣ ਹੈ। ਦੇਸ਼ ਦੀ ਆਜ਼ਾਦੀ ਦਾ ਦਿਵਸ ਕੱਲ ਮਨਾਇਆ ਜਾ ਰਿਹਾ ਹੈ, ਜਸ਼ਨ ਮਨਾਏ ਜਾਣਗੇ, ਉਸ ਜਸ਼ਨਾਂ ਦੇ ਵਿੱਚ ਸਾਨੂੰ ਸ਼ਾਮਲ ਹੋਣਾ ਚਾਹੀਦਾ, ਕਿਉਂਕਿ ਜੇ ਆਜ਼ਾਦੀ ਸਾਨੂੰ ਨਾ ਮਿਲਦੀ ਤੇ ਵੋਟ ਦਾ ਵੀ ਅਧਿਕਾਰ ਨਹੀਂ ਮਿਲਣਾ ਸੀ, ਅਸੀਂ ਆਪਣੀ ਸਰਕਾਰ ਵੀ ਨਹੀਂ ਬਦਲ ਸਕਣਾ ਸੀ। ਮਾੜੀ ਲੱਗਦੀ ਸਰਕਾਰ ਤੇ ਅਸੀਂ ਬਦਲ ਕੇ ਚੰਗੀ ਬਣਾਉਣ ਦੀ ਗੱਲ ਕਰਦੇ ਹਾਂ, ਪਰ ਬਦਲਾਅ ਵਾਲੀ ਸਰਕਾਰ ਉਹ ਕੀ ਗੁੱਲ ਖਿਲਾ ਰਹੀ ਹੈ? ਤੁਸੀਂ ਭੈਣ ਦੀ ਜ਼ੁਬਾਨੀ ਸੁਣਿਆ ਹੈ ਕਿ ਇਹ ਸਰਕਾਰ ਦੇ ਵਿੱਚ ਭੈਣ ਜਿਹੜੀ ਗੱਲ ਕਹਿ ਰਹੀ ਹੈ ਕਿ ਇੰਨੀ ਵੱਡੇ ਪੱਧਰ ਤੇ ਗਰੀਬੀ ਵੱਧ ਜਾਣੀ ਕਿ ਰੋਟੀ ਤੇ ਵੀ ਕਿਸੇ ਨੂੰ ਕੋਈ ਬੰਦਾ ਰੱਖਣ ਲਈ ਤਿਆਰ ਨਹੀਂ ਹੋਏਗਾ। ਇਹ ਘਟਨਾਵਾਂ ਜਿਹੜੀਆਂ ਲਗਾਤਾਰ ਵਾਪਰ ਰਹੀਆਂ। ਤੁਸੀਂ ਆਪ ਹੁਣ ਦੇਖ ਲਿਆ ਹੈ ਕਿ ਤੁਹਾਨੂੰ ਇਸ ਦਫ਼ਤਰ ਦੇ ਵਿੱਚ, ਡੀਸੀ ਦਫ਼ਤਰ ਦੇ ਵਿੱਚ ਜਿਹੜਾ ਪਰਚੀ ਕੱਟਣ ਵਾਲਾ ਹੈ, ਉਹ ਵੀ ਗਲਮਿਆਂ ਤੋਂ ਫੜਨ ਤੱਕ ਆ ਗਿਆ ਹੈ। ਔਰ ਕੋਸ਼ਿਸ਼ ਇਹ ਕਰੀਏ, ਆਪਾਂ ਲੜਾਈ ਨਹੀਂ ਕਰਨੀ, ਕਿਉਂਕਿ ਮਾਹੌਲ ਜਿਹੜਾ ਹੈ ਖਰਾਬ ਹੈ। ਉਹ ਭਰਾ ਨੇ ਹਸਤਾ ਕਲਾਂ ਨੇ ਕਲੀਅਰ ਦੱਸਤਾ ਹੈ ਕਿ ਇਹ ਹਾਲਾਤ ਜਿਹੜੇ ਨੇ ਸਰਕਾਰ ਦੇ ਕਿੰਨੇ ਨਿਕੰਮੇ ਤੇ ਮਾੜੇ ਨੇ। ਆਪਾਂ ਲੜਨ ਨਹੀਂ ਆਏ ਹੈ, ਆਪਾਂ ਆਪਦਾ ਕੰਮ ਕਰਾਉਣਾ ਹੈ। ਇਹ ਕੰਮ ਬਾਰੇ ਜਿਹੜੇ ਸਾਥੀ ਬਾਰੇ ਵੀ ਕਈ ਦੋਸ਼ ਲੱਗੇ ਨੇ, ਇਹਨਾਂ ਨੂੰ ਬੇਨਤੀ ਕਰਨੀ ਗੁਰਸੇਵਕ ਜੀ ਨੂੰ, ਉਹ ਕਹਿੰਦੇ ਨੇ ਵੀ ਫੋਨ ਤੇ ਲੱਗਿਆ ਰਹਿੰਦਾ। ਸਾਡੀਆਂ ਭੈਣਾਂ ਨੇ ਕਿਹਾ ਜ਼ਰੂਰ ਬੇਨਤੀ ਹੈ ਵੀ ਥੋੜਾ ਜਿਹਾ ਫੋਨ ਜਿਹੜਾ ਉਹ ਘੱਟ ਯੂਜ਼ ਕਰਨ, ਉਹ ਆਪਾਂ ਉਹਨਾਂ ਨੂੰ ਅਪੀਲ ਕਰਨੀ ਹੈ। ਅਗਲੀ ਗੱਲ ਇਹ ਹੈ ਕਿ 28 ਤਰੀਕ ਨੂੰ ਵੀਰਵਾਰ, 28 ਤਰੀਕ ਵੀਰਵਾਰ ਆਪਾਂ ਇਸ ਜਗ੍ਹਾ ਤੇ ਇਹਨਾਂ ਦੇ ਖਿਲਾਫ ਪਿੱਟ ਸਿਆਪਾ ਕਰਨ ਵਾਸਤੇ ਆ ਰਹੇ ਹਾਂ। ਤੁਸੀਂ ਸਾਰੇ ਸਾਥੀ ਇਹ ਨੋਟ ਕਰ ਲਿਓ, ਸਾਡਾ ਨੰਬਰ ਨੋਟ ਕਰਨਾ ਹੈ, ਸਾਡਾ ਨੰਬਰ ਨੋਟ ਕਰ ਲਓ। ਜਿੰਨੇ ਵੀ ਤੁਸੀਂ ਆਏ ਹੋ, ਤੁਹਾਡਾ ਜਿਹਦਾ ਜਿਹਦਾ ਨਾਂ ਲਿਖਿਆ ਗਿਆ ਹੈ, ਉਹ ਭਰਾ ਨੇ, ਸਾਥੀ ਚਾਨਣ ਜੀ ਨੇ, ਜਿਹੜੇ ਕਿ ਘੱਲੂ ਦੇ ਨੇ, ਉਹਨਾਂ ਨੇ ਸਾਨੂੰ ਲਿਸਟ ਦਿੱਤੀ, ਅਸੀਂ ਲਿਸਟ ਦੀ ਫੋਟੋ ਕਾਪੀ ਕਰ ਲੈਨੇ ਆ ਔਰ ਉਹਦੇ ਤੇ ਅਸੀਂ ਮੋਬਾਈਲ ਤੇ ਮੈਸੇਜ ਵੀ ਪਾ ਦਿਆਂਗੇ। ਅਸੀਂ ਆਪਣੇ ਰੋਜ਼ ਜਿਹੜਾ ਤੁਹਾਡੇ ਤੱਕ ਪਹੁੰਚ ਕਰ ਰਹੇ ਹਾਂ, ਉਹਦਾ ਸੁਨੇਹਾ ਜਿਹੜਾ ਪਹੁੰਚਾ ਰਹੇ ਹਾਂ ਪ੍ਰਸ਼ਾਸਨ ਤੱਕ ਵੀ, ਲੋਕਾਂ ਤੱਕ ਵੀ। ਜ਼ਰੂਰ ਟਾਈਮ ਕੱਢ ਲਿਓ 28 ਤਰੀਕ ਨੂੰ। ਇਹ ਨਾ ਹੋਵੇ ਕਿ ਮੈਨੂੰ ਕੀ ਲੋੜ ਹੈ। ਮੈਨੂੰ ਖੁਸ਼ੀ ਹੋਈ ਕਿ ਜਦੋਂ ਭਰਾਵਾਂ ਨੇ ਫੋਨ ਕਰਕੇ ਕਿਹਾ ਹੈ ਕਿ ਅਸੀਂ 28 ਤਰੀਕ ਨੂੰ ਇਕੱਲੇ ਨਹੀਂ ਆਵਾਂਗੇ, ਆਪਣੇ ਨਾਲ 5 5 7 7 ਬੰਦੇ ਇੱਥੇ ਲੈ ਕੇ ਆਵਾਂਗੇ। ਜਦੋਂ ਤੁਹਾਡੀ ਤਾਕਤ ਵੱਡੀ ਦਿਸੇਗੀ ਡੀਸੀ ਦਫ਼ਤਰ ਵਿੱਚ, ਉਹ ਮੁੱਖ ਮੰਤਰੀ ਸਾਹਿਬ ਨੂੰ ਗੱਲ ਜਾਏਗੀ, ਇੱਥੋਂ ਦੇ ਲੇਬਰ ਕਮਿਸ਼ਨਰ ਨੂੰ ਜਾਏਗੀ, ਪੰਜਾਬ ਦੇ ਨੂੰ, ਏਐਲਸੀ ਨੂੰ ਜਾਏਗੀ। ਜਿਹੜੇ ਇੱਥੇ ਕਰਪਟ ਬੰਦੇ ਨੇ, ਚਾਹੇ ਉਹ ਕਰਮਚਾਰੀ ਹੋਣ ਚਾਹੇ ਦੂਜੇ ਅਫਸਰ ਹੋਣ, ਉਹਨਾਂ ਦੇ ਕੰਨ ਖੋਲਣ ਵਾਸਤੇ ਸਾਨੂੰ ਬੋਲਣਾ ਪੈਣਾ ਹੈ, ਸਾਨੂੰ ਆਉਣਾ ਪੈਣਾ ਹੈ। ਆਪਾਂ 28 ਅਗਸਤ ਨੂੰ ਵੀਰਵਾਰ 10 ਵਜੇ ਇੱਥੇ ਇਕੱਠੇ ਹੋਣਾ ਹੈ। ਇਕੱਠੇ ਹੋਣ ਤੋਂ ਬਾਅਦ ਆਪਾਂ ਜਿਹੜਾ ਮੁਜ਼ਾਹਰਾ ਕਰਨਾ ਹੈ, ਇਹ ਮੁਜ਼ਾਹਰਾ ਸਰਕਾਰ ਦਾ ਪਿੱਟ ਸਿਆਪਾ ਹੋਏਗਾ। ਪੰਜਾਬ ਦੇ ਮੁੱਖ ਮੰਤਰੀ ਤੱਕ ਇਹ ਗੱਲ ਪਹੁੰਚਾਉਣੀ ਹੈ। ਦੁੱਖ ਹੋਇਆ ਕਿ ਭੈਣਾਂ ਕਹਿ ਰਹੀਆਂ ਨੇ ਕਿ ਸਾਨੂੰ ਇੰਨਾ ਸਮਾਂ ਹੋ ਗਿਆ, ਕਾਪੀ ਨਹੀਂ ਨਵੀਂ ਹੋ ਰਹੀ। ਤੇ ਫਿਰ ਇਹ ਦੇਖ ਲਓ ਕਿ ਹਾਲਾਤ ਕੀ ਨੇ। ਜੇ ਬਈ ਆਪਾਂ ਇਹਦੇ ਲਈ ਆਵਾਜ਼ ਨਾ ਚੱਕਾਂਗੇ ਤਾਂ ਜਿਹੜੇ ਦਲਾਲ ਨੇ, ਆ ਦਲਾਲਾਂ ਦੇ ਵਿੱਚੋਂ ਜਿਹੜਾ ਉਹ ਬੰਦਾ ਭੇਜਿਆ ਹੈ ਕਿ ਇਹਨਾਂ ਦੇ ਵਿੱਚ ਲੜਾਈ ਪਵੇ, ਅਗਲੇ ਦਿਨ ਬੰਦੇ ਨਾ ਆਣ ਵੀ ਇੱਥੇ ਤਾਂ ਲੜਾਈ ਪੈਂਦੀ ਹੈ। ਹੁਣ ਤੁਹਾਨੂੰ ਡਰਾਉਣ ਤੇ ਧਮਕਾਉਣ ਦਾ ਕੰਮ ਹੋ ਰਿਹਾ ਹੈ, ਇਹਦੇ ਲਈ ਅਸੀਂ ਨਿੰਦਾ ਕਰਦੇ ਹਾਂ। ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ, ਸੀਆਈਡੀ ਨੂੰ ਕਹਿਣਾ ਚਾਹੁੰਦੇ ਹਾਂ ਕਿ ਨੋਟ ਕਰੋ, ਕੱਲ ਨੂੰ ਇਹਨਾਂ ਮਜ਼ਦੂਰਾਂ ਨੂੰ ਕੁਝ ਵੀ ਹੋ ਗਿਆ, ਉਹਦੀ ਜ਼ਿੰਮੇਵਾਰੀ ਇੱਥੋਂ ਦੇ ਪ੍ਰਸ਼ਾਸਨ ਦੀ ਹੋਏਗੀ, ਇੱਥੋਂ ਦਾ ਜਿਹੜਾ ਲੇਬਰ ਇੰਸਪੈਕਟਰ ਉਹਦੀ ਹੋਏਗੀ, ਲੇਬਰ ਡਿਪਾਰਟਮੈਂਟ ਦੇ ਕਰਮਚਾਰੀਆਂ ਦੀ ਹੋਏਗੀ। ਜੇਕਰ ਇਹਨਾਂ ਦਾ ਕਿਸੇ ਦਾ ਵੀ ਕੋਈ ਨੁਕਸਾਨ ਹੋ ਗਿਆ, ਅਸੀਂ ਲਿਖਤੀ ਤੌਰ ਤੇ ਇੱਕ ਦਰਖਾਸਤ ਦਿਆਂਗੇ ਕਿ ਜਿਹੜੇ ਸਵੇਰੇ ਮਜਬੂਰ ਹੋ ਕੇ ਰਾਤ ਨੂੰ 9 ਵਜੇ ਆਉਂਦੇ ਨੇ, ਸਵੇਰੇ 2 ਵਜੇ ਆਉਂਦੇ ਨੇ, 4 ਵਜੇ ਆਉਂਦੇ ਨੇ, ਜੇ ਕਿਸੇ ਕਿਰਤੀ ਦਾ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ, ਉਹਦਾ ਜ਼ਿੰਮੇਵਾਰ ਇੱਥੋਂ ਦਾ ਲੇਬਰ ਇੰਸਪੈਕਟਰ ਹੋਏਗਾ, ਉਹਦਾ ਜ਼ਿੰਮੇਵਾਰ ਇੱਥੋਂ ਦਾ ALC ਹੋਏਗਾ, ਉਹਦੇ ਜ਼ਿੰਮੇਵਾਰ ਜਿਹੜੇ ਕਲਰਕ ਕੰਮ ਕਰ ਰਹੇ ਨੇ, ਰਾਤ ਨੂੰ ਆਈਡੀਆਂ ਚਲਾਉਂਦੇ ਨੇ, ਉਹ ਹੋਣਗੇ। ਇਹਦੇ ਵਾਸਤੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਕਿ ਭਰਾਓ, ਆਪਾਂ ਮਿਲ ਕੇ ਜੇਕਰ ਇਕਜੁੱਟਤਾ ਦੇ ਨਾਲ, ਏਕਤਾ ਦੇ ਨਾਲ ਇਸ ਲੜਾਈ ਵਾਸਤੇ ਅੱਗੇ ਜੁਟਾਂਗੇ ਤੇ ਜਿੱਤ ਆਪਣੀ ਪੱਕੀ ਹੈ। ਤੁਸੀਂ ਸਾਰਿਆਂ ਨੇ ਆਪਣਾ ਦੁੱਖ ਦੱਸਿਆ ਹੈ, ਇਸ ਦੁੱਖ ਨੂੰ ਦੂਰ ਕਰਨ ਵਾਸਤੇ ਕੰਸਟਰਕਸ਼ਨ ਵਰਕਰ ਲੇਬਰ ਯੂਨੀਅਨ ਤੁਹਾਡਾ ਹਰ ਤਰ੍ਹਾਂ ਦਾ ਸਾਥ ਦੇਗੀ। ਬਹੁਤ ਬਹੁਤ ਧੰਨਵਾਦ।